ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੈਂਹ ਦਿਖਾਉਣ ਲੱਗਿਆ ਮਿੱਤਰੋ।
ਬਰੀਕੀਆਂ ਜਿੰਨੀਆਂ ਕਹਿੰਦੇ ਉਨੀਆਂ ਬਾਈ, ਬਾਹਲੀਆਂ ਨਜਾਇਜ਼। ਤੈਨੂੰ ਗੱਪ ਮਾਰੀ ਜਾਈਏ 16 ਦੇਊ, 17 ਦੇਊ, ਜਿੰਨਾ ਮਾਲਕਾਂ ਨੇ ਦੱਸਿਆ ਉਨਾ ਦੱਸਾਂਗੇ।
ਕਾਠ ਤੁਸੀਂ ਦੇਖੋਗੇ ਨਾ ਜਦੋਂ ਇੱਥੋਂ ਬਾਈ ਦਾ ਜਿੱਥੇ ਪਸ਼ੂ ਖੜਿਆ ਉਹ ਨੀਵਾਂ ਥਾਂ, ਆਪਾਂ ਉੱਚੇ ਥਾਂ ਤੇ ਆ। ਹੁਣ ਤੁਸੀਂ ਦੇਖੋ, ਲੈ ਵੀ ਆਹ ਦੇਖ ਲਓ, ਇਹ ਲੈ, ਠੀਕ ਹੈ ਬਾਈ, ਤੋਰੀ ਕਰਾਂ ਬਿੰਦੇ।
ਪਰਮਾਤਮਾ ਦੀ ਮਿਹਰ ਨਾਲ ਕੰਮ ਬਹੁਤ ਵਧੀਆ ਆਪਣਾ।
ਠੀਕ ਹੈ।
ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ।
ਠੀਕ ਹੈ।
ਸਾਰਾ ਵੀ ਵਧੀਆ ਕੰਮ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਿੰਦੇ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਕੋਟਲੀ ਖੁਰਦ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਬਾਈ ਕੋਲੋਂ ਨਾ ਦੋ ਮੱਝਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ, ਜਿਹੜੀਆਂ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀਆਂ। ਬਹੁਤ ਹੀ ਜ਼ਿਆਦਾ ਸੋਹਣੀਆਂ ਸੁਨੱਖੀਆਂ ਤੇ ਚੰਗੇ ਕੱਦ ਕਾਠ ਵਾਲੀਆਂ ਮੱਝਾਂ ਰਹਿਣਗੀਆਂ ਮਿੱਤਰੋ। ਬਾਕੀ ਜਿਹੇ ਜੀ ਰੁੱਤ ਆ ਹਨਾ, ਉਹੋ ਜਿਹੇ ਹਿਸਾਬ ਤੇ ਆਪਾਂ ਰੇਟ ਵੀ ਬਾਈ ਤੋਂ ਕਰਵਾਵਾਂਗੇ ਤੇ ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਕਿਉਂਕਿ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਆ ਗਈ ਨਾ, ਇਹ ਆਪਾਂ ਇਹ ਕਹਿ ਸਕਦੇ ਹਾਂ ਗ੍ਰੇਡਡ ਜੀ ਮੱਝ ਆ। ਤੇ ਕੱਦ ਕਾਠ ਕੰਨੀਓਂ ਨਾ ਮੈਂ ਤੁਹਾਨੂੰ ਦੱਸਾਂ ਗੱਲ, ਕੋਈ ਤਥ ਹੀ ਨਹੀਂ ਹੈਗੀ ਇਹਦੇ 'ਚ। ਆਓ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਤੇ ਇਹਨਾਂ ਦੋਨਾਂ ਮੱਝਾਂ ਦੀ ਜਾਣਕਾਰੀ ਲੈ ਕੇ ਦੇਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਹਾਂ, ਨਾਮ ਮੇਰਾ ਜਸਵਿੰਦਰ ਸਿੰਘ ਜੀ।
ਠੀਕ ਹੈ।
ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ।
ਠੀਕ ਹੈ। ਤੇ ਜਸਵਿੰਦਰ ਬਾਈ, ਵੈਸੇ ਨਾਰਮਲ ਹਨਾ ਪਿੰਡ ਦੇ ਵਿੱਚ ਬਿੰਦਾ ਵੀ ਕਹਿ ਦਿੰਦੇ ਆ।
ਬਿੰਦੇ ਹੀ ਕਹਿੰਦੇ ਆ ਬਈ, ਜਿਆਦੇ ਬਿੰਦੇ ਦੇ ਨਾਂ ਨਾਲ ਮਸ਼ਹੂਰ ਆ।
ਠੀਕ ਹੈ। ਬਿੰਦੇ ਬਾਈ, ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ?
ਕੰਮ ਪਹਿਲਾਂ ਮੇਰਾ ਤਾਇਆ ਕਰਦਾ ਹੁੰਦਾ ਸੀ ਬਾਈ।
ਅੱਛਾ।
ਤੇ ਹੁਣ ਮੈਨੂੰ ਵੀ ਹੋ ਗਏ ਹੋਣਗੇ 10-12 ਸਾਲ।
10-12 ਸਾਲ।
ਹਾਂ ਬਾਈ।
ਠੀਕ ਹੈ। ਬਾਕੀ ਮੈਨੂੰ ਵੀ ਬਹੁਤ ਚਿਰ ਹੋ ਗਿਆ ਦੇਖਦੇ ਨੂੰ ਵੀ ਬਾਈ ਕੰਮ ਕਰਦਾ ਹਨਾ।
ਹਾਂ, ਬਹੁਤ ਟਾਈਮ ਹੋ ਗਿਆ ਬਾਈ। ਪਰਮਾਤਮਾ ਦੀ ਮਿਹਰ ਨਾਲ ਕੰਮ ਬਹੁਤ ਵਧੀਆ ਆਪਣਾ।
ਠੀਕ ਹੈ।
ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ।
ਠੀਕ ਹੈ।
ਸਾਰਾ ਵੀ ਵਧੀਆ ਕੰਮ ਆ।
ਚੰਗੇ ਬੰਦੇ ਹੀ ਮੱਝਾਂ ਲੈ ਕੇ ਜਾਂਦੇ।
ਹਾਂ, ਚੰਗੇ ਬੰਦੇ ਆ ਸਾਰੇ।
ਅੱਜ ਫਿਰ ਸ਼ੌਂਕ ਪੁਗਾਉਣਾ?
ਅੱਜ ਤਾਂ ਮੈਂ ਬਸ ਮੈਂ ਰਾਮਣ ਨਾਲ ਵੀ ਚੱਲ ਬਾਈ ਤੋਂ ਵੀਡੀਓ ਪਵਾ ਲਈਏ। ਮੱਝਾਂ ਤਾਂ ਆਪਣੀਆਂ ਵਧੀਆ ਰੱਬ ਦੀ ਮਿਹਰ ਨਾਲ ਵਿਕਦੀਆਂ।
ਨਹੀਂ, ਚੱਲੀ ਜਾਂਦਾ ਕੰਮ ਦਾ ਤੁਹਾਡਾ ਸੁੱਖ ਨਾਲ ਹਨਾ।
ਹਾਂ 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 ਹਾਂ,
ਬਾਕੀ ਯਾਰ ਚੰਗੇ ਪਸ਼ੂ ਦਾ ਤਾਂ ਮੈਨੂੰ ਐ ਲੱਗਦਾ ਕੋਈ ਖੜਨ ਦਿੰਦਾ ਹੀ ਨਹੀਂ, ਕਿ ਨਹੀਂ?
ਕੋਈ ਨਹੀਂ ਖੜਨ ਦਿੰਦਾ ਬਾਈ। ਉਹ ਨਾਲ ਦੀ ਨਾਲ ਹੀ ਵਿਕ ਜਾਂਦੀਆਂ।
ਬਾਕੀ ਭਾਈ ਜੇ
ਹੁਣ ਕੱਲ ਚੰਗੀਆਂ ਝੋਟੀਆਂ ਸੀ, ਕੱਲ ਵਿਕ ਗਈਆਂ ਉਹਦੀ, ਨਾਲ ਦੀ ਨਾਲ ਹੀ ਵਿਕ ਜਾਂਦੀਆਂ।
ਠੀਕ ਹੈ, ਤੇ ਗੱਲ ਕਰਾਂ ਇਹ ਵੀ ਹੈਗਾ ਵੀ ਭਾਈ ਚੰਗੀ ਚੀਜ਼ ਦਾ ਤਾਂ ਫਿਰ ਗਾਹਕ ਕਹਿੰਦੇ ਹਰ ਇੱਕ ਹੀ ਹੁੰਦਾ ਹਨਾ।
ਹਾਂ, ਹਰੇਕ ਹੀ ਹੁੰਦਾ ਬਾਈ। ਹਾਂ
ਬਿੰਦੇ ਫਿਰ ਜਿਹੜੀ ਯਾਰ ਤੇਰੇ ਕੋਲੇ ਆ ਮੈਂਹ ਆ ਗਈ ਹਨਾ, ਇਹ ਤੋਂ ਸਟਾਰਟ ਕਰਦੇ ਹਾਂ ਆਪਾਂ।
ਹਾਂ ਹਾਂ ਬਾਈ।
ਯਾਰ ਕੱਦ ਕਾਠ ਬਹੁਤ ਆ ਦੇਖ, ਕਿਸੇ ਪਾਸੇ ਕਮੀ ਨਹੀਂ ਹੈਗੀ।
ਹਾਂ ਹਾਂ ਬਾਈ, ਕੋਈ ਕਮੀ ਨਹੀਂ ਬਾਈ।
ਸੂਆ ਦੱਸ ਇਹਦਾ ਕਿੰਨਵਾਂ?
ਸੂਆ ਤੀਜਾ ਬਾਈ।
ਤੀਜਾ।
ਹਾਂ ਬਾਈ,
ਤੇ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਮੈਨੂੰ ਲੱਗਦਾ ਹਜੇ ਹਫਤਾ ਲੈ ਜੂ ਬਾਈ ਯਾਰ, ਜਮਾ ਖੁੱਲੇ ਹੀ ਲੈ ਜੂ ਹਫਤਾ।
ਖੁੱਲਾ ਲੈ ਕੇ ਜਾਊ। ਤੇ ਕੀ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ ਵੀ ਕਿੰਨਾ ਦੁੱਧ ਝੋਇਆ?
ਦੁੱਧ ਬਾਈ 14 ਲੀਟਰ ਦਾ ਰਿਕਾਰਡ ਦਿੱਤਾ। ਮੈਂ ਤੈਨੂੰ ਗੱਪ ਮਾਰੀ ਜਾਈਏ 16 ਦੇਊ, 17 ਦੇਊ, ਜਿੰਨਾ ਮਾਲਕਾਂ ਨੇ ਦੱਸਿਆ ਉਨਾ ਦੱਸਾਂਗੇ।
ਹਾਂ, ਊਂ ਭਲਾ ਦੇ ਭਲਾ ਇੰਨੀ ਦੇਵੇ।
ਹਾਂ, ਲੇਵਾ ਦੇਖ ਕੇ ਤੂੰ ਹੋਰ ਤੋਂ ਪੁੱਛੇਗਾ, ਅਗਲਾ ਕਹੂ 16 17 18 ਦੇਊ, ਐਂ ਕਹੂਗਾ।
ਠੀਕ ਹੈ,
ਪਰ ਜਦੋਂ ਆਪਾਂ ਨੂੰ ਅਗਲੇ ਨੇ 14 ਦੱਸਿਆ, ਆਪਾਂ 14 ਹੀ ਕਹਾਂਗੇ।
ਵੀ ਦੂਜੇ ਸੂਏ 14 ਦਿੱਤਾ।
ਹਾਂ, ਦੂਜੇ ਸੂਏ 14 ਕਿਲੋ ਦੁੱਧ ਦਿੱਤਾ ਜੀ।
ਠੀਕ ਆ। ਤੇ ਹੁਣ ਜੇ ਪੋਲੇ ਹੱਥ ਨਾਲ ਆਪਾਂ ਜੇ ਗੱਲ ਕਰ ਲਈਏ ਵੀ ਚੰਗੀ ਸੇਵਾ ਹੋਊਗੀ ਤਾਂ ਐ ਨਹੀਂ ਪਤਾ ਕਿੰਨਾ ਦੇ ਦੇ ਹਨਾ,
ਹਾਂ, 16 17 ਵੀ ਦੇ ਸਕਦੇ, 18 ਵੀ ਦੇ ਸਕਦੀ ਆ। 14 ਆਪਾਂ ਪਰ ਗਰੰਟੀ ਨਾਲ ਦੇ ਦਾਂਗੇ ਜਮਾ।
ਗਰੰਟੀ ਨਾਲ।
ਹਾਂ ਹਾਂ ਜੀ, 14 ਬਹੁਤ ਹੋ ਜਾਂਦਾ ਬਈ, ਜਦੋਂ 7 ਡੱਬੇ ਭਰਦੇ ਉਦੋਂ ਪਤਾ ਲੱਗਦਾ।
14 ਵੀ ਬਹੁਤ ਹੋ ਜਾਂਦਾ, ਸਹੀ ਗੱਲ ਆ। ਲੋ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਹੋਰ ਨੋਟ ਕਰਵਾ ਦਾਂ। ਮੱਝ ਜਿਹੜੀ ਹੈਗੀ ਹੈ ਦੇਖ ਲਓ ਤੁਹਾਡੇ ਸਾਹਮਣੇ ਠੰਡੀ ਆ।
ਅੱਧੀ ਪੂਛ ਚਿੱਟੀ ਆ ਗਈ, ਪਿਛਲੇ ਪੈਰ ਚਿੱਟੇ ਆ ਗਏ, ਮੱਥੇ 'ਚ ਬੱਲ ਆ ਗਿਆ, ਗਰੇਡਡ ਮੱਝ ਆ ਗਈ। ਕੱਦ ਕਾਠ ਕੰਨੂ ਮੈਂ ਫੇਰ ਕਹਿਣਾ ਪੈਂਦੇ ਆ, ਕਿਸੇ ਨੂੰ ਨਾ ਇੱਥੇ ਆ ਕੇ ਐ ਨਹੀਂ ਲੱਗਣੀ ਵੀ ਇਹ ਛੋਟੀ ਜੀ ਮੱਝ ਹੋ।
ਹਾਂ ਬਾਈ।
ਖੋਲੀ ਬਿੰਦੇ, ਫਿਰ ਆਪਾਂ ਤੋਰ ਕੇ ਦਿਖਾਈਏ। ਲੋ ਵੀ ਲੇਵੇ ਦੀ ਜਿਹੜੀ ਹੈਗੀ ਨਾ ਪੂਰੀ ਸਾਫ ਸੁਥਰੀ ਆ, ਇਹ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਆਪਾਂ ਕਹਿ ਦਿੰਦੇ ਆ ਨਾ ਵੀ ਹੁਣ ਜਦੋਂ ਤੁਰੂਗੀ ਤਾਂ ਮੱਲਾਂ ਵਾਲਾ ਕੰਮ ਹੀ ਰਹੂਗਾ। ਇਹ ਆਹ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਮੈਂਹ ਦਿਖਾਉਣ ਲੱਗਿਆ ਮਿੱਤਰੋ। ਮੱਝ ਕਿਵੇਂ ਲੱਗੀ, ਰੇਟ ਕਿਵੇਂ ਲੱਗਿਆ ਜਰੂਰ ਦੱਸਿਓ। ਤੇ ਬਿੰਦੇ ਇੱਥੇ ਹੀ ਖੜਾ ਲਾ ਇੱਕ ਮਿੰਟ, ਮੈਨੂੰ ਜਾਣ ਦੇ ਕਿਰਾਂ ਕੋਲੇ। ਆਹ ਦੇਖੋ ਜੀ, ਲੇਵੇ ਤੇ ਨਾੜਾਂ ਨੂੜਾਂ, ਗੋਲ ਲੇਵਾ ਜਮਾ ਪੂਰਾ ਤੇ ਪੂਰਾ ਸੋਹਣਾ ਥਣ। ਲੈ ਚੱਲ ਬਿੰਦੇ। ਲੇਵੇ ਦੀ ਕੁਆਲਿਟੀ ਨਾ ਜਿਹੜੀ ਹੈਗੀ ਆ ਉਹ ਪੂਰੀ ਸੋਹਣੀ ਕੁਆਲਿਟੀ ਆ, ਦੇਖਣ ਵਾਲਾ ਲੇਵਾ। ਜਦੋਂ ਤੁਸੀਂ ਕੋਲੇ ਆਓਗੇ ਜਾਂ ਵੀਡੀਓ ਤੋਂ ਦੇਖੋਗੇ ਨਾ ਤੁਸੀਂ ਯਾਰ, ਲੇਵੇ ਦੇ ਵਿੱਚ ਨੁਕਸ ਨਹੀਂ ਕੱਢ ਸਕਦੇ ਵੀ ਹਾਂ ਯਾਰ ਕੱਲਾ ਕੱਲਾ ਥਣ ਲੇਵੇ ਨੂੰ ਲੱਗਿਆ। ਹਜੇ ਤਾਂ ਦਿਨ ਨਾ ਜਿਹੜੇ ਹੈਗੇ ਪੂਰੇ ਸੋਹਣੇ ਦਿਨ ਕੱਢੂਗੀ ਹਜੇ। ਇੱਕ ਗੱਲ ਹੋਰ ਵੀ ਆ ਬਿੰਦੇ, ਮੋਮੀ ਕਾਗਜ਼ ਜਿਹਾ ਹੁੰਦਾ ਨਾ ਜਿਹੜਾ ਕਾਲਾ,
ਹਾਂ ਜੀ। ਜਮਾ ਬਰੀਕੀਆਂ ਜਿੰਨੀਆਂ ਕਹਿੰਦੇ ਉਨੀਆਂ ਬਾਈ, ਬਾਹਲੀਆਂ ਨਜਾਇਜ਼।
ਤੇ ਲੇਵਾ ਵੀ ਉਹਦੇ ਵਰਗਾ ਹੀ ਆ ਕਿ
ਹਾਂ, ਠੰਡੀ ਸੀਲ ਆ ਜਮਾ,
ਜਮਾ ਜਦੋਂ ਚਵਾਈ ਹੋ ਜਾਂਦੀ ਹੋ ਇਸ ਮੱਝ ਦੀ, ਮੈਨੂੰ ਐਂ ਲੱਗਦਾ ਜਮਾ ਨੁੱਚੜਦੀ ਹਨਾ।
ਜਮਾ ਨੁੱਚੜ ਜੂ ਬਾਈ।
ਫਿਰ ਕੀ ਕੀ ਡਿਮਾਂਡ ਕੀਤੀ ਆ ਹੁਣ?
ਪਰਖ
ਡਿਮਾਂਡ ਰੱਖੀ। ਪਹਿਲਾਂ ਤਾਂ ਤੇਰਾ ਰੇਟ ਜਿਹੜਾ ਸੀ ਵੀ ਆਪਾਂ ਕੋਈ ਗੱਲ ਨਹੀਂ ਫੋਨ ਤੇ ਕਰ ਲਾਂਗੇ, ਪਰ ਹੁਣ ਤੂੰ ਉਹ ਦੱਸ ਵੀ ਜਿਹੜਾ ਆਪਾਂ ਲੈਣ ਦੇਣ ਜਿਹੜਾ।
ਰੇਟ ਕਰਦੇ 1.75 ਬਾਈ।
75, ਠੀਕ ਹੈ,
ਹਾਂ, ਦੇ ਦਾਂਗੇ 1.70 ਦੀ ਦੇ ਦਾਂਗੇ, ਕੋਈ ਮਾਣ ਤਾਣ ਕਰ ਦਾਂਗੇ, ਥੋੜੀ ਵੀਡੀਓ ਦੇਖ ਕੇ ਆਉਂਦਾ ਕੋਈ ਗੱਲ ਨਹੀਂ।
ਠੀਕ ਠੀਕ ਹੈ, ਵੈਰੀ ਗੁੱਡ।
ਹਾਂ, ਮਾਣ ਤਾਣ ਕਰ ਦਾਂਗੇ ਬਾਈ।
ਆ ਫਿਰ ਕਰਾਂ ਇੱਧਰਲੇ ਪਾਸੇ ਆ। ਲੈ ਵੀ ਇਹਦਾ ਰੇਟ ਕਿਵੇਂ ਲੱਗਿਆ ਇਹ ਜ਼ਰੂਰ ਦੱਸਿਓ। ਤੇ ਆਹ ਤੇਰੀ ਮੱਝ ਜਿਹੜੀ ਆ ਗਈ, ਦੇਖ ਕੱਦ ਕਾਠ ਕੰਨੂ ਇਹ ਤੋਂ ਤਾਂ ਛੋਟੀ ਲੱਗਦੀ ਮਾੜੀ ਜੀ ਹਨਾ।
ਇਹ ਤੋਂ ਛੋਟੀ ਹੈ ਬਾਈ। ਹਾਂ ਹਾਂ, ਸੂਆ ਤੀਜਾ ਇਹਦਾ ਬਾਈ।
ਸੂਆ ਕਿੰਨਵਾਂ ਆ ਗਿਆ ਇਹਦਾ? ਤੀਜਾ ਸੂਆ, ਠੀਕ ਹੈ।
ਹਾਂ ਬਾਈ,
ਦਿਨ ਕਿੰਨੇ ਲੈਂਦੀ ਹੈ?
ਦਿਨ ਇਹ ਵੀ ਲੈ ਜੂ ਮੈਨੂੰ ਲੱਗਦਾ ਹਫ਼ਤੇ ਦੇ ਲਗਭਗ ਬਾਈ।
ਦੁੱਧ ਫਿਰ?
ਦੁੱਧ ਅਗਲੇ ਨੇ 12-13 ਲੀਟਰ ਖੁੱਲਾ ਚੋਇਆਗਾ, ਮੈਨੂੰ ਲੱਗਦਾ ਦੁੱਧ ਇਹ ਵੀ 14 ਲੀਟਰ ਹੀ ਦੇ ਦੂਗੀ।
ਠੀਕ ਹੈ, ਠੀਕ ਹੈ,
ਹਾਂ, ਥਾਂ ਲੇਵਾ ਦੇਖ ਕੇ ਜਿੰਨਾ ਅਗਲੇ ਨੇ ਦੱਸਿਆ ਆਪਾਂ ਓਨਾ ਦੱਸਾਂਗੇ।
ਸਹੀ ਗੱਲ, ਓਨਾ ਹੀ ਦੱਸਣਾ ਚਾਹੀਦਾ ਹਨਾ।
ਹਾਂ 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 ਬਾਈ।
ਬਾਕੀ ਇੱਕ ਤਾਂ ਐ ਹੁੰਦਾ ਯਾਰ ਬੰਦਿਆ ਵੀ ਇੱਕ ਤਾਂ ਚੀਜ਼ ਵਿਕਦੀ ਨਹੀਂ ਕਿਸੇ ਦੀ।
ਨਾਲੇ ਬਾਈ ਆਪਾਂ ਕਿਹੜਾ ਅੱਜ ਵੇਚਣੀਆਂ, ਅੱਜ ਗੱਪ ਮਾਰ ਕੇ ਦੇਤਾ ਕੱਲ ਨੂੰ ਕੌਣ ਆਊ ਦੱਸ।
ਹਾਂ,
ਡੇਲੀ ਵੇਚਣੀਆਂ, ਗੱਪ ਮਾਰ ਕੇ ਮੈਂ ਦੇਣੀ ਅਗਲੇ ਨੂੰ ਮਾੜੀ ਗੱਲ, ਮੁੜ ਕੇ ਕੀ ਨਹੀਂ ਆਉਣਾਗਾ।
ਸਹੀ ਗੱਲ ਹੈ,
ਲੋਕ ਤਾਂ ਕਹਿੰਦੇ ਵਪਾਰ 'ਚ ਗੱਪ ਵੱਜਦਾ, ਪਰ ਗੱਪ ਨਹੀਂ ਮਾਰ ਸਕਦਾ ਬੰਦਾ।
ਠੀਕ ਹੈ,
ਉਹਦਾ ਕੰਮ ਥੋੜਾ ਚਿਰ ਚੱਲੂ ਜਿਹੜਾ ਗੱਪ ਮਾਰੂ, ਬਾਹਲਾ ਲੰਮਾ ਚਿਰ ਨਹੀਂ ਚੱਲਦਾ।
ਠੀਕ ਹੈ, ਸਹੀ ਗੱਲ ਹੈ।
ਹਾਂ
ਨਹੀਂ ਬਿੰਦੇ, ਦੇਖ ਮੱਝ ਤੇਰੀ ਇਹ ਵੀ ਚੰਗੀ ਆ ਗਈ।
ਹਾਂ ਹਾਂ
ਦਿਨ ਜਿਹੜੇ ਹੈਗੇ ਦੇਖ 2-4 ਦਿਨ ਇੱਧਰ ਉੱਧਰ ਹੋ ਸਕਦੇ ਆ, ਕੁਦਰਤ ਤੇ ਗੱਲ ਖੜੀ ਹੈ ਹਨਾ, ਆਪਣੇ ਇੱਕ ਐਸਟੀਮੇਟ ਹੁੰਦੇ ਆ।
ਹਾਂ ਹਾਂ, ਕੁਦਰਤ ਤੇ ਹੈ ਜੀ।
ਤੇ ਬਿੰਦੇ ਇੱਧਰ ਕਰੀ ਲੇਵਾ ਮੈਂ ਤੁਹਾਨੂੰ ਦਿਖਾਵਾਂ, ਇਹ ਤੁਸੀਂ ਆਖੋਗੇ ਨਾ ਵੀ ਯਾਰ ਹਾਂ ਬਾਈ ਨੇ ਤਾਂ 16-17 ਕਿਲੋ ਦੁੱਧ ਕਹਿਣਾ ਸੀ ਇਹਦਾ, ਤੇ ਜਿਹੜਾ ਹੈਗਾ 13-14 ਜਿਹੜਾ ਕਿਹਾ ਬਾਈ ਨੇ ਘੱਟ ਕਿਹਾ। ਹੁਣ ਤੁਸੀਂ ਲੇਵੇ ਦੀ ਖੜੀ ਦੀ ਕੁਆਲਿਟੀ ਚੈੱਕ ਕਰ ਲਓ। ਇਹ ਲੈ, ਠੀਕ ਹੈ ਬਾਈ, ਤੋਰੀ ਕਰਾਂ ਬਿੰਦੇ। ਤੇ ਬਿੰਦੇ ਆਪਾਂ ਮੈਨੂੰ ਐਂ ਦੱਸ, ਤੋਰਨ ਤੋਂ ਪਹਿਲਾਂ ਇਹਦਾ ਰੇਟ ਦਾ ਵੀ ਫਾਈਨਲ ਕਰ ਹੀ ਦੇ, ਜਮਾ ਟਾੜਾ ਬਾਟਾ ਹੀ ਹੋਵੇ ਕੰਮ।
ਰੇਟ ਇਹਦਾ 1.35 ਮੰਗਦੇ ਆ ਬਈ ਯਾਰ।
1.35, ਠੀਕ ਆ।
ਹਾਂ ਜੀ,
ਮਾਣ ਤਾਨ?
ਮਾਣ ਤਾਨ ਇੱਕ 30 ਦੀ ਦੇ ਦਾਂਗੇ, ਕੋਈ ਗੱਲ ਨਹੀਂ ਜੀ। ਹੋਰ ਵੀ ਮਾਣ ਤਾਨ ਕਰ ਦਾਂਗੇ ਕੋਈ ਵੀਡੀਓ ਦੇਖ ਕੇ ਆਉਂਦਾ ਜੀ।
ਇੱਕ ਠੀਕ ਹੈ। ਬਾਕੀ ਯਾਰ ਮੈਂ ਤਾਂ ਇਹੀ ਕਹਿਣਾ ਬਿੰਦੇ ਵੀ ਆਪਦਾ ਨਾ ਤੁਸੀਂ ਘਰੇ ਆਓ, ਘਰੇ ਆ ਕੇ ਦੇਖ ਕੇ ਕਿ ਨਹੀਂ ਤਸੱਲੀ ਕਰੋ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਤਸੱਲੀ ਕਰੋ ਜੀ ਆਪਦੀ।
ਆ ਜਾ ਲਿਆ। ਲੋ ਵੀ ਮਈਆਂ ਜਿਹੜੀਆਂ ਹੈਗੀਆਂ ਨਾ, ਇਹ ਦੋਨੇ ਦੀਆਂ ਦੋਨੇ ਹੀ ਚੰਗੀਆਂ ਨੇ। ਹੁਣ ਜਿਹੜੀ ਆਹ ਮੱਝ ਦਾ ਕੱਦ ਕਾਠ ਤੁਸੀਂ ਦੇਖੋਗੇ ਨਾ, ਜਦੋਂ ਇੱਥੋਂ ਬਾਈ ਦਾ ਜਿੱਥੇ ਪਸ਼ੂ ਖੜਿਆ ਉਹ ਨੀਵਾਂ ਥਾਂ, ਆਪਾਂ ਉੱਚੇ ਥਾਂ ਤੇ ਆ। ਹੁਣ ਤੁਸੀਂ ਦੇਖੋ, ਲੈ ਵੀ ਆਹ ਦੇਖ ਲਓ, ਬਹੁਤ ਜ਼ਿਆਦਾ ਖੁੱਲੇ ਲੇਵੇ ਵਾਲੀ ਮੱਝ ਆ ਗਈ ਇਹ। ਮੈਂ ਕਹਿਣਾ ਵੀ ਜਿਵੇਂ ਬਾਈ ਨੇ ਦੁੱਧ ਦੱਸਿਆ ਵੀ 14 ਕਿਲੋ ਤਾਂ ਯਾਰ ਨਾ ਇਹਨੂੰ ਦੇਣਾ ਹੀ ਦੇਣਾ ਚਾਹੀਦਾ। ਠੀਕ ਆ। ਹੁਣ ਤੁਸੀਂ ਇੱਧਰ ਚੈੱਕ ਕਰ ਲਓ, ਇਹੋ ਜਿਹੀਆਂ ਮੱਝਾਂ ਜਿਵੇਂ ਆਪਾਂ ਗੱਲ ਕਰ ਲਈਏ ਨਾ ਵੀ ਹੁਣ ਰੇਟ ਜਿਹੜੇ ਹੈਗੇ ਚਲੋ ਹਾਈ ਰੇਟ ਨੇ ਹਨਾ, ਪਰ ਤੁਹਾਨੂੰ ਆਹ ਜਿਹੜੀ ਮੱਝ ਜਿਹੜੀ ਹੈਗੀ ਹੈ ਨਾ 1,30,000 ਦੀ ਮਿਲੂਗੀ, ਸੋਹਣੇ ਲੇਵੇ ਵਾਲੀ ਹੈ। ਲੋ ਆ ਵੀ ਬਿੰਦਿਆ ਫਿਰ। ਬਿੰਦੇ ਨੰਬਰ ਕਿੰਨਾ ਚੱਲਦਾ ਤੇਰਾ?
81461 ਜੀ, 61052 ਜੀ,
81461 61052।
61052 ਜੀ।
ਠੀਕ ਹੈ। ਤੇ ਬਿੰਦੇ ਬਾਈ ਇਹ ਆਈਆਂ ਤਾਂ ਜਿਵੇਂ ਆਪਾਂ ਦੋਨੇ ਦੀਆਂ ਦੋਨੇ ਮੱਝਾਂ ਤਸੱਲੀ ਵਾਲੇ ਘਰੋਂ ਚ ਹੀ ਆ।
ਤਸੱਲੀ ਵਾਲੇ ਘਰੋਂ ਆਈਆਂ ਬਾਈ।
ਠੀਕ ਆ। ਨਹੀਂ ਆ ਯਾਰ ਆਹ ਮੱਝ ਦਾ ਤਾਂ ਜਿਹੜਾ ਹੈਗਾ ਨਾ ਕੱਦ ਕਾਠ, ਮੈਂ ਫੇਰ ਕਹਾਂ ਯਾਰ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਹੈ। ਹੋਰ ਕੋਈ ਸੁਨੇਹਾ ਦੇਣਾ ਚਾਹੁੰਦਾ ਹੋਵੇ ਕੋਈ ਵੀਡੀਓ ਦੇ ਵਿੱਚ?
ਹੋਰ ਬਸ ਬਾਈ ਵਧੀਆ, ਰੱਬ ਦੀ ਮਿਹਰ ਆ, ਸਾਫ ਸੁਥਰਾ ਕੰਮ ਕਰੋ, ਆਪਾਂ ਸਭ ਨੂੰ ਕਹਿਣੇ ਆ।
ਸਹੀ ਗੱਲ ਹੈ।
ਹਾਂ ਜੀ, ਠੀਕ ਹੈ ਬਾਈ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਤੇ ਲੋ ਵੀ ਇਹ ਸੀ ਬਾਈ ਬਿੰਦਾ, ਅੱਜ ਆਪਣੀ ਬਾਈ ਦੇ ਘਰੋਂ ਪਹਿਲੀ ਵੀਡੀਓ ਆ। ਠੀਕ ਹੈ। ਊਂ ਤਾਂ ਆਪਾਂ ਬਹੁਤ ਵਾਰ ਮਿਲੇ ਆ ਬਾਈ ਨੂੰ, ਪਰ ਜਦੋਂ ਆਪਾਂ ਹੁਣ ਅੱਜ ਵੀਡੀਓ ਦੇ ਵਿੱਚ ਮਿਲੇ ਆ ਨਾ ਜਦੋਂ, ਤੇ ਬਾਈ ਦੇ ਰੇਟ ਮੈਨੂੰ ਪਸੰਦ ਲੱਗੇ ਸੀ, ਤੁਹਾਨੂੰ ਪਸੰਦ ਲੱਗੇ ਦੱਸਿਓ ਫਿਰ ਕਮੈਂਟ ਕਰਕੇ। ਬਾਕੀ ਜਿਹੜੇ ਬਾਈ ਦੇ ਇੱਧਰ ਜਾਨਵਰ ਖੜੇ ਆ ਉਹ ਕਿਵੇਂ ਲੱਗੇ ਦੱਸਿਓ ਫਿਰ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ।